ਅਜੀ ਹਾਕਮ ਸਾਹਿਬ ਕੀ ਕਹਿਣਾ ਚਾਹੋਗੇ ਤੁਸੀਂ ਗੀਤਕਾਰ ਵੀ ਹੋ ਗਾਇਕ ਵੀ ਹੋ ਮੇਲਾ ਗੀਤ ਕਰਨ ਦਾ ਹੋ ਰਿਹਾ ਤੁਸੀਂ ਬਹੁਤ ਸਾਰੇ ਮਾਹੌਲ ਵੇਖੇ ਨੇ ਗੀਤ ਉਹ ਵੀ ਲਿਖੇ ਗਏ ਜਿਹੜੇ ਬਾਲੇ ਤੱਤੇ ਸੀ ਜੀ ਤੋ ਉਹ ਵੀ ਲਿਖੇ ਗਏ ਜਿਹੜੇ ਬਾਲੇ ਖੰਡੇ ਸੀ ਤੁਸੀਂ ਇਹ ਸਾਰੇ ਮਾਹੌਲ ਨੂੰ ਕਿਵੇਂ ਜੀ ਦੇਖਦੇ ਹੋ ਇਸ ਮੇਲੇ ਵਰਗੇ ਦੇਖੋ ਜੀ ਇਹ ਜਿਹੜਾ ਮੇਲਾ 22 ਤਰੀਕ ਨੂੰ ਪੰਜਾਬੀ ਭੌਂਡਾ ਦਿਹਾਣਾ ਦੇ ਵਿੱਚ ਗੀਤਕਾਰਾਂ ਦਾ ਹੋ ਰਿਹਾ ਹੈ ਇਹਦੇ ਪਿੱਛੇ ਇੱਕੋ ਸੋਚ ਕੰਮ ਕਰਦੀ ਦੱਬੇ ਕੁਚਲੇ ਰੋਲੇ ਖੁਲੇ ਤੇ ਇਗਨੋਰ ਕੀਤੇ ਗਏ ਗੀਤਕਾਰ ਬਹੁਤ ਸਾਰੇ ਇਹੋ ਜਿਹੇ ਗੀਤਕਾਰ ਨੇ ਜਿਨ੍ਹਾਂ ਦੇ ਸੈਂਕੜੇ ਗੀਤ ਹਿੱਟ ਹੋਏ ਪਰ ਉਹ ਗੁਨਾਮੀ ਗੁਮਨਾਮੀ ਦੇ ਹਨੇਰੇ ਚ ਅੱਜ ਵੀ ਬੈਠੇ ਤੇ ਕੁਝ ਤਾਂ ਫੌਤ ਹੀ ਹੋ ਚੁੱਕੇ ਮਰ ਚੁੱਕੇ ਆ ਸੋ ਇਹ ਇੱਕ ਜਾਗਰੂਕ ਮਹਿੰਮ ਹੈ ਇਹ ਕੋਈ ਮੇਲਾ ਨਹੀਂ ਜਾਂ ਕੋਈ ਕੋਈ ਪਲੇਟਫਾਰਮ ਪੋਲੀਟੀਕਲ ਨਹੀਂ ਹੈ ਇੱਕ ਤੁਸੀਂ ਪਿੱਛੇ ਗੱਲ ਕਰ ਰਹੇ ਸੀ ਕਿ ਮਾਨ ਸਭਾ ਨਾਲ ਵੀ ਕੀ ਇਹ ਪੰਜਾਬੀ ਸੰਗੀਤ ਗੀਤਕਾਰ ਗਾਇਕ ਤੇ ਸੰਗੀਤ ਇਕੱਠਾ ਹੋ ਸਕਦਾ ਇਹ ਇੱਕ ਪ੍ਰੋਬਲਮ ਦੇ ਢੰਗ ਨਾਲ ਤੁਸੀਂ ਦੇਖਦੇ ਹੋ ਪਰ ਮੈਂ ਜਿੱਥੋਂ ਤੱਕ ਸਮਝਦਾ ਵੀ ਕੋਈ ਕਦਮ ਤਾਂ ਪੱਟੇ ਪਹਿਲਾ ਕਦਮ ਕੋਈ ਜੇ ਪੱਟੂਗਾ ਜੀ ਤਾਂ ਹੀ ਕਾਹਲਾ ਬਣਾਉਂਗਾ ਨਾ ਅੱਜ ਇਸ ਗੀਤਕਾਰਾਂ ਦੀ ਮਹਿਮ ਨੂੰ ਜੇ ਸ਼ੁਰੂ ਕੀਤਾ ਹੈ ਪੱਟੀ ਪੜੀ ਵਾਲੇ ਨੇ ਭੰਗੂ ਫਲੇੜੇ ਵਾਲੇ ਨੇ ਸੇਵਾ ਨੌਰਥ ਨੇ ਸਾਡੇ ਹੈ ਜੀ ਅਮਨ ਫੁੱਲਾਂਵਾਲ ਹੋਣਾ ਨੇ ਮੇਰੇ ਕਹਿਣ ਤੋਂ ਇੱਕ ਜਾਗਰੂਤਾ ਤਾਂ ਆਈ ਇੱਕ ਮਹਿਮ ਸ਼ੁਰੂ ਹੋਈ ਇੱਕ ਮਹੀਨੇ ਦੇ ਵਿੱਚ ਵਿੱਚ ਅੱਜ ਐਡਾ ਵੱਡਾ ਰਿਜ਼ਲਟ ਕੱਢ ਕੇ ਦਿੱਤਾ ਵੀ ਓਨਲੀ ਅੱਜ 22 ਤਰੀਕ ਦਾ ਪੋਸਟਰ ਰਿਲੀਜ਼ ਕਰਨਾ ਸੀ ਤੇ ਅੱਜ ਸੈਂਕੜੇ ਪੰਜਾਬ ਦੇ ਗੀਤਕਾਰ ਤੇ ਸ਼ਾਇਰ ਸੰਦੀਲਾ ਜੀ ਹੁਣੇ ਵੱਡੇ ਭਰਾਵੋ ਨੇ ਮਾ ਬਲਬੀਰ ਮਾਨ ਹੁਣੇ ਮੇਰੇ ਨਾਲ ਖੜੇ ਨੇ ਹੋਰ ਵੀ ਤੁਹਾਡੇ ਕੈਮਰੇ ਵਿੱਚ ਮੌਜੂਦ ਨੇ ਮੇਰੇ ਕਹਿਣ ਤੋਂ ਬਾਅਦ ਇੱਕ ਨਿੱਕੇ ਜਿਹੇ ਸੱਦੇ ਤੇ ਜੇ ਸੈਂਕੜੇ ਬੰਦਿਆਂ ਦਾ ਇਕੱਠ ਹੋ ਸਕਦਾ ਕੀ ਸੈਂਕੜੇ ਬੰਦਿਆਂ ਦਾ ਤੇ ਹਜ਼ਾਰਾਂ ਬੰਦਿਆਂ ਦਾ ਇਕੱਠ ਹੋ ਕੇ ਕੋਈ ਪਲੇਟਫਾਰਮ ਸਾਰਾ ਨਹੀਂ ਜਾ ਸਕਦਾ ਇਹ ਨਾਰਮਲ ਗੱਲਾਂ ਨੇ ਕੋਈ ਗੱਲ ਨਹੀਂ ਸਮੁੱਚਾ ਸੰਗੀਤ ਜਗਤ ਇਕੱਠਾ ਹੋਊਗਾ ਇਹ ਮੇਰਾ ਦਾਵਾ ਤੇ ਵਾਅਦਾ ਹੈ ਜਿੰਨੀ ਟੀ ਹੋਈ ਹੈ ਸਾਰੇ ਨਿਰਸਵਾਰਥ ਨਿੱਜ ਹਿੱਤ ਤੋਂ ਉੱਤੇ ਉੱਠ ਕੇ ਕੰਮ ਕਰ ਰਹੇ ਹੈ ਔਰ ਇੱਕ ਚੰਗੀ ਸੋਚ ਨੂੰ ਲੈ ਕੇ ਗਾਂਵ ਵਧ ਰਹੇ ਹੈ ਇਬਦਾਇਸ਼ ਕੇ ਹਰਤਾ ਹੈ ਕਿ ਆਗੇ-ਆਗੇ ਦੇਖੀ ਉਸਤਾ ਨਹੀਂ ਬਹੁਤ ਵਧੀਆ ਗੱਲ ਹੈ ਪਰ ਮੈਂ ਇਹ ਮੰਨਣਾ ਚਾਹੁੰਨਾ ਪੁੱਛਣਾ ਚਾਹੁੰਨਾ ਤੁਹਾਡੇ ਤੋਂ ਵੀ ਬਹੁਤ ਵਾਰੀ ਜਿਹੜੇ ਨਵੇਂ ਮੁੰਡੇ ਲਿਖ ਰਹੇ ਨੇ ਜਿਨ੍ਹਾਂ ਦੇ ਵਿੱਚ ਬਹੁਤ ਵੱਡੇ-ਵੱਡੇ ਨਾਮ ਨੇ ਜਿਹੜੇ ਲੱਖਾਂ ਕਰੋੜਾ ਵੀ ਲੈਂਦੇ ਨੇ ਗਾਣਿਆਂ ਦਾ ਬਹੁਤ ਵਾਰੀ ਪੁਰਾਣੇ ਗੀਤਕਾਰਾਂ ਬਾਰੇ ਇਹ ਗੱਲ ਮੰਨੀ ਜਾਂ ਸੁਣੀ ਜਾਂਦੀ ਹੈ ਵੀ ਉਹ ਸੀ ਨੂੰ ਮੰਨਣਾ ਨਹੀਂ ਚਾਹੁੰਦੇ ਜਾਂ ਉਹਨਾਂ ਨੂੰ ਉਸ ਚੀਜ਼ ਦਾ ਜੇ ਕਹਿਦੀ ਹੈ ਤਾਂ ਉਹਨਾਂ ਦੀ ਤਾਰੀਫ਼ ਨਹੀਂ ਕਰਨਾ ਚਾਹੁੰਦੇ ਲੱਗਦਾ ਵੀ ਇੱਥੇ ਜੇ ਨਵੇਂ ਗੀਤਕਾਰ ਆਉਣਗੇ ਤਾਂ ਪੁਰਾਣੇ ਜਿਹੜੇ ਗੀਤਕਾਰ ਨੇ ਕਿਉਂਕਿ ਉਹ ਵੀ ਉਹਨਾਂ ਦੇ ਵਿੱਚ ਪੁਰਾਣੇ ਗੀਤਕਾਰਾਂ 'ਚ ਅਸੀਂ ਦੇਖਿਆ ਬਹੁਤ ਲੋਕ ਕਹਿੰਦੇ ਨੇ ਈਗੋ ਫੈਕਟਰ ਬਹੁਤ ਵੱਡਾ ਹੁੰਦਾ ਲੱਗਦਾ ਵੀ ਉਸੇ ਤਰ੍ਹਾਂ ਹੀ ਹਾਕਮ ਜੇ ਪੁਰਾਣੇ ਗੀਤਕਾਰ ਨੂੰ ਜੱਫੀ ਪਾਊਗਾ ਤਾਂ ਨਵੇਂ ਨੂੰ ਵੀ ਗਲਬਕੜੀ ਦੇ ਵਿੱਚ ਲਾਊਗਾ ਦੇਖੋ ਇਹ ਤਾਂ ਵੈਸੇ ਸਾਡਾ ਸਿਸਟਮ ਹੈ ਧਰਤੀ ਦਾ ਵੀ ਜਿੰਨ ਪ੍ਰੇਮ ਕੀ ਉਹ ਤੈਨਹੀਂ ਪ੍ਰਭਵਾਏ ਤਾਂ ਇਨਸਾਨੀਅਤ ਦਾ ਵੈਸੇ ਫਰਜ਼ ਬਣਦਾ ਹੈ ਇੱਥੇ ਨਵੇਂ ਪ੍ਰਾਣੇ ਵਾਲੀ ਗੱਲ ਨਹੀਂ ਵੀ ਬੰਦੇ ਦਾ ਆਧ ਬਤਾ ਹੋਣਾ ਹੀ ਚਾਹੀਦਾ ਚਾਹੇ ਕੋ ਬੱਚੇ ਅਸੀਂ ਵੱਡਣ ਨਾਲ ਲੱਗੇ ਅਸੀਂ ਵੱਡੇ ਸਾਡਾ ਹੱਕ ਬਣਦਾ ਪਰ ਜਿਹੜੀ ਗੱਲ ਤੁਸੀਂ ਕਰਦੇ ਹੋ ਵੀ ਨਵੇਂ ਬੰਦੇ ਸਾਨੂੰ ਉਹ ਪ੍ਰੇਫਰੈਂਸ ਦਿੰਦੇ ਆ ਕਿ ਜਾਂ ਨਹੀਂ ਦਿੰਦੇ ਇਹ ਉਹਨਾਂ ਤੇ ਡਿਪੈਂਡਡ ਹੈ ਜੇ ਤੁਸੀਂ ਇਹਨੂੰ ਕੰਪੈਰੀਸ਼ਨ ਵੀ ਕਰਨ ਲੱਗੋਗੇ ਅੱਜ ਮੇਰੇ ਨਾਲ ਮੇਰੇ ਵੱਡੇ ਗੁਰਪਾਈ ਖੜੇ ਆ ਸੰਦੀਲਾ ਜੀ ਖੜੇ ਆ ਠੀਕ ਹੈ ਜੀ ਇਹਨਾਂ ਦਾ ਗੀਤ ਕੱਢ ਲਓ 50 ਸਾਲ ਪਹਿਲਾਂ ਦਾ ਲਿਖਿਆ ਗੀਤ ਅੱਜ ਵੀ ਮੂੰਹ ਚੜ੍ਹ ਸਿਰ ਚੜ੍ਹ ਕੇ ਬੋਲਦਾ ਹੈ ਦਰਦਾਰ ਸੰਧੂ ਦਾ ਤੇਰੀ ਝਾਂਚਰ ਦਾ ਛਣਕਾਰਾ ਨੇ ਅੱਜ ਵੀ ਮੂੰਹ ਚੜ੍ਹ ਕੇ ਬੋਲਦਾ ਹੈ ਹੈ ਜੀ ਗੁਰਦੇਵ ਮਾਨ ਭਾਵੇਂ ਧਰਤੀ ਤੇ ਨਹੀਂ ਰਿਹਾ ਪਾਦੀ ਮਿੱਤਰਾਂ ਦੀ ਨੂਨ ਦੀ ਡਲੀ ਇਹ ਮਿਸ਼ਰੀ ਬਰੋਬਰ ਜਾਣੇ ਅੱਜ ਵੀ ਸਿਰ ਚੜ ਕੇ ਬੋਲਦਾ ਹੈ ਹਾਕਮ ਵਕਤ ਦੀ ਵਾਲਾ ਤੁਹਾਡੇ ਸਾਹਮਣੇ ਖੜਾ ਹੈ ਰੰਗਪੁਰ ਰੰਗ ਲਾਉਣ ਵਾਲੀ 50 ਸਾਲ ਹੋ ਗਏ ਸੰਸਾਰ 'ਚ ਸਿਰ ਚੜ ਕੇ ਬੋਲ ਰਿਹਾ ਹੈ ਇਹ ਇਹਨਾਂ ਨੂੰ ਮੰਨਣਾ ਹੀ ਚਾਹੀਦਾ ਹੈ ਉਹਨਾਂ ਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਕਿ ਸਿਰਫ ਪੁਰਾਣੇ ਤੇ ਨਵੇਂ ਦਾ ਸਿਸਟਮ ਨਹੀਂ ਇਹ ਗੁਰਿਆਈ ਦਾ ਸਿਸਟਮ ਹੈ ਜੀ ਜਦੋਂ ਤੱਕ ਗੁਰੂ ਚੇਲੇ ਦੀ ਪਰੰਪਰਾ ਜੀ ਨਹੀਂ ਬਦੂ ਕਿ ਜਦੋਂ ਤੱਕ ਵਰਕਸ਼ਾਪਾਂ ਨਹੀਂ ਲੱਗਣਗੇ ਆਪ ਤੋਂ ਵੱਡਿਆਂ ਦੀ ਐਡਵਾਈਸ ਅਸੀਂ ਨਹੀਂ ਲਵਾਂਗੇ ਤਾਂ ਸਾਡੇ ਗੀਤ ਵੀ ਮੱਛਰਾਂ ਜਿੰਨੀ ਉਮਰ ਦੇ ਰਹਿਗੇ ਤੁਸੀਂ ਅੱਜ ਕੋਈ 5 ਲੱਖ ਲੈਂਦਾ ਹੋਵੇ ਕੋਈ 10 ਲੱਖ ਲੈਂਦਾ ਹੋਵੇ ਗੀਤ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦਾ ਗੀਤ 2 ਮਹੀਨੇ ਬਾਅਦ ਕਿਸੇ ਦੇ ਯਾਦ ਰਹਿੰਦਾ ਮੈਂ ਗੱਲ ਕਰ ਰਿਹਾ ਵੀ ਇਹ ਸੰਸਾਰ ਪ੍ਰਸਿੱਧ ਜਿਹਨੇ ਗੀਤਕਾਰ ਖੜੇ ਨੇ ਜਿਹੜੇ ਥੰਮ ਨੇ ਇਸ ਲਾਈਨ ਦੇ ਉਹ ਕਿਵੇਂ ਇਗਨੋਰ ਕੀਤੇ ਜਾ ਸਕਦੇ ਕੋਈ ਰਾਏਕੋਟੀ ਨੂੰ ਅਜ ਨੈਂਪਰੀਤੋ ਦੇ 60 70 ਸਾਲ ਹੋ ਗਏ ਕੀਤ ਰਕੋਰ ਉਹਨੂੰ ਕਿਸ ਨੇ ਭਲਾਤਾ ਸੋ ਮੇਰੇ ਕਹਿਣ ਤੋਂ ਭਾਵ ਹੈ ਇਹ ਇੱਕ ਉਦਮ ਹੈ ਇੱਕ ਵਰਕਸ਼ਾਪ ਹੈ ਠੀਕ ਹੈ ਇਹਦੇ ਵਿੱਚ ਬੈਠਾਂਗੇ ਚੰਗਾ ਲੱਗੂਗਾ ਤਾਂ ਉਹ ਸਾਡੀ ਐਡਵਾਈਸ ਨੂੰ ਉਹ ਕਬੂਲ ਕਰਨਗੇ ਔਰ ਇਹ ਪਰੰਪਰਾ ਨੂੰ ਸ਼ੁਰੂ ਕਰਨਗੇ ਜੇ ਸਿੱਖਣਗੇ ਤਾਂ ਬਹੁਤ ਕੁਝ ਸਮਝਣਗੇ ਵੀ ਵਰਨਾ ਇੱਕ ਝੋਲਾ ਹੈ ਠੀਕ ਹੈ ਅੱਜ ਦੀ ਜਿਹੜੀ ਹੈ ਮੈਂ ਕਿਸ ਦਾ ਨਾਮ ਨਹੀਂ ਲੈਣਾ ਚਾਹਦਾ ਅੱਜ ਦੀ ਗੀਤਕਾਰੀ ਹੈ ਉਹ ਓਨਲੀ profession ਹੈ ਹੂੰ ਉਹਨੂੰ ਗੀਤਕਾਰ ਇੰਡਸ ਕਹਿੰਦੇ ਕਿ profession ਹੈ ਹੈ ਜੀ ਗੀਤ ਅੱਜ ਹੁੰਦਾ ਸਵੇਰੇ ਨੂੰ ਕਰੋੜਾਂ 'ਚ ਜਾਂਦਾ ਤੇ ਉਹਦੇ ਫਾਲੋਅਰ ਕਰੋੜਾਂ 'ਚ ਹੁੰਦੇ ਤੇ 2 ਮਹੀਨੇ ਬਾਅਦ ਉਹ ਕਿਸੇ ਦੀ ਯਾਦ ਵੀ ਨਹੀਂ ਹੁੰਦਾ ਸੰਦੀਲੇ ਦੇ ਹਾਕਮ ਦੀ ਗੀਤ ਤਾਂ ਅੱਜ ਵੀ ਉਦਾਂ ਹੀ ਬੋਲਦੇ ਨੇ ਠੀਕ ਹੈ ਨਾ ਜੀ 40 40 ਸਾਲ ਪਹਿਲਾਂ ਦੇ ਲਿਖੇ ਹੋਏ ਮੈਂ ਜੇ ਗਿਣਾਉਣ ਲੱਗਾ ਤਾਂ ਠੀਕ ਨਹੀਂ ਲੱਗਦਾ ਬੱਡੀ ਲੰਬੀ ਲਿਸਟ ਹੋ ਜੂਗੀ ਸੋ ਇਹ ਤਾਂ ਇੱਕ ਮੈਂ ਸਮਝਦਾ ਕਿ ਬਹੁਤ ਵੱਡਾ ਪੱਟੀ ਦਾ ਭੜੀ ਵਾਲੇ ਦਾ ਉਦਮ ਹੈ ਔਰ ਮੇਰਾ ਪੁੱਤ ਸੰਗੂ ਫਰੇੜੇ ਫਰੇੜੇ ਵਾਲਾ ਸੇਵਾ ਸਿੰਘ ਨੌਰਥ ਉਹਨਾਂ ਦਾ ਮੈਂ ਨਿੱਜੀ ਤੌਰ ਤੇ ਭਾਵੇਂ ਉਹ ਸਾਡੇ ਅਜ਼ੀਜ਼ ਨੇ ਨਿੱਜੀ ਤੌਰ ਤੇ ਉਹਨਾਂ ਦਾ ਧੰਨਵਾਦੀਆਂ ਵੀ ਉਹਨਾਂ ਨੇ ਜਿਹੜਾ ਸੱਪ ਕੱਢਿਆ ਇਹ ਹੁਣ ਡੰਗੂਗਾ ਜ਼ਰੂਰ ਠੀਕ ਹੈ ਗਾਰੰਟੀ ਹੈ ਇਹ ਠੀਕ ਹੈ ਨਾ ਜੀ ਤੇ 22 ਤਰੀਕ ਨੂੰ ਇਹ ਮੇਲਾ ਤੁਸੀਂ ਹੋਣਦੋ ਤੁਸੀਂ ਵਿੱਚ ਹੁਣ ਤੁਹਾਡਾ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਧੰਨਵਾਦ ਖਾਸ ਕਰਕੇ ਤੁਹਾਡੇ ਨਾਲ ਹੋਰਾਂ ਦਾ ਵੀ ਵੀ ਤੁਸੀਂ ਇਹ ਸਾਡੀ ਗੱਲ ਨੂੰ ਸੰਸਾਰ ਚ ਪਹੁੰਚਾਉਣਾ ਹੈ ਅਸੀਂ ਇਕੱਲੇ ਤਾਂ ਕੁਝ ਨਹੀਂ ਕਰ ਸਕਦੇ ਪਿਛਲੇ ਪੰਜ ਸਾਲਾਂ 'ਚ ਵੀ ਇਕੱਲੇ ਕੁਝ ਨਹੀਂ ਕਰ ਸਕੇ ਅੱਜ ਉੱਠੇ ਤਾਂ ਕੋਈ ਹੱਲ ਨਿਕਲੂਗਾ ਵੀ ਜ਼ਰੂਰ ਆਖਰੀ ਸਵਾਲ ਹੈ ਭਾਈ ਜੀ ਚੰਗੇ ਨੂੰ ਸਾਰੇ ਚੰਗਾ ਕਹਿੰਦੇ ਨੇ ਕੀ ਇਹ ਸੰਸਥਾ ਮਾੜੇ ਨੂੰ ਵੀ ਮਾੜਾ ਕਹੂਗੀ ਜੋ ਕੁਝ ਪੰਜਾਬੀ ਗੀਤਕਾਰੀ ਦੇ ਵਿੱਚ ਅੱਜ ਦੇ ਸਮੇਂ 'ਚ ਹੋ ਰਿਹਾ ਲੱਗਦਾ ਜੇ ਤੁਸੀਂ ਅੱਜ ਕਹਿੰਦੇ ਹੋ ਵੀ ਚੰਗੇ ਗੀਤਕਾਰਾਂ ਦੀ ਸਪੋਰਟ ਨਹੀਂ ਹੋ ਰਹੀ ਤਾਂ ਜਿਹੜੇ ਮਾੜਾ ਲਿਖ ਰਹੇ ਨੇ ਕਿ ਉਹਦੇ ਬਾਰੇ ਵੀ ਸਾਨੂੰ ਇਸ ਜਿਹੜੀ ਸੰਸਥਾ ਹੈ ਜਿਹੜੇ ਤੁਸੀਂ ਇਕੱਠੇ ਹੋਏ ਆ ਉਹਦੇ ਬਾਰੇ ਵੀ ਇਸ ਸਟੇਜ ਦੇ ਉੱਤੋਂ ਉਹਨਾਂ ਨੂੰ ਮਾੜਾ ਕਿਹਾ ਜਾਊਗਾ ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗੇ ਕਿ ਯਾਰ ਚੰਗੇ ਇਹ ਨਹੀਂ ਤੇ ਮਾੜੇ ਇਹ ਨਹੀਂ ਜੇ ਕੋਈ ਮਾੜੇ ਨੂੰ ਮਾੜਾ ਨਹੀਂ ਕਹੂੰਗਾ ਤਾਂ ਫਿਰ ਲੋਕ ਕਹਿਣਗੇ ਠੀਕ ਹੈ ਇਹ ਕੜਾ ਬੋਲਦੇ ਸੰਦੀਪ ਨਿੱਕੇ ਵੀਰ ਇੱਕ ਗੱਲ ਤੁਹਾਨੂੰ ਦੱਸਾਂ ਉਸੇ ਪਿਛਲੇ 50 ਸਾਲ ਦਾ ਇਤਿਹਾਸ ਕੱਢ ਕੇ ਦੇਖ ਲਓ ਮੇਰੀਆਂ ਇੰਟਰਵਿਊਆਂ ਮੇਰੀਆਂ ਸਟੇਟਮੈਂਟਾਂ ਅਖਬਾਰਾਂ ਵਗੈਰਾ ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਅਸੀਂ ਤਾਂ ਸਿਰਫ ਇਹ ਲੋਕ ਐ ਅਸੀਂ ਸੱਚ ਨੂੰ ਸੱਚ ਹੀ ਕਹੇ ਤੇ ਸੱਚ ਨੂੰ ਸੱਚ ਹੀ ਕਹਿਣਾ ਜਿਹੜੀ ਗੱਲ ਤੁਸੀਂ ਕਰਦੇ ਹੋ ਆਉਣ ਵਾਲਾ ਤੁਹਾਨੂੰ ਸਮਾਂ ਦੱਸੂਗਾ ਵੀ ਸੰਸਥਾ ਕੀ ਕਰਦੀ ਹੈ ਚੰਗੇ ਨੂੰ ਚੰਗਾ ਕਹਿਣ ਵਾਸਤੇ ਚੰਗੇ ਨੂੰ ਚੰਗਾ ਕਰਨ ਵਾਸਤੇ ਮਾੜਿਆਂ ਦੀ ਸਪੋਰਟ ਕਰਨ ਵਾਸਤੇ ਤਾਂ ਇਹ ਸੰਸਥਾ ਕੰਮ ਕਰੂਗੀ ਕਰੂਗੀ ਜਿਹੜੀ ਗੱਲ ਤੁਸੀਂ ਕਰਦੇ ਹੋ ਜਿਹੜਾ ਬੱਬਲ ਪੁੱਸਾ ਇਹ ਨਵਾਂ ਪਿਆ ਹੈ ਨਾ ਇਹਨੂੰ ਜੇ ਸੰਸਥਾ ਮੈਨੂੰ ਪਰਮਿਸ਼ਨ ਦੇਵੇ ਨਾ ਦੇਵੇ ਪਰ ਹਾਕਮ ਬਖਤ ਜਿਹੜਾ ਆਲਾ ਤੁਹਾਡੀ ਗੱਲ ਬੋਲਦਾ ਜਰੂਰ ਸੇਧ ਤੇ ਨਜ਼ਰ ਆਊਗਾ ਅਸੀਂ ਮਾੜੇ ਨੂੰ ਮਾੜਾ ਕਹਿਣ ਤੋਂ ਨਾ ਕਦੇ ਗੁਰੇਜ਼ ਕੀਤਾ ਤੇ ਨਾ ਕਰਨਾ ਧੰਨਵਾਦ ਬਹੁਤ ਪਸ਼ੂ